ਆ ਦੇਖੋ, ਮੁਰਗੀ ਨੇ ਦੋ ਸੌ ਬੱਤੀ ਗ੍ਰਾਮ ਦਾ ਅੰਡਾ ਦੇ ਕੇ ਤੋੜਿਆ ਰਿਕਾਰਡ। ਦੋ ਸੌ ਗ੍ਰਾਮ ਅੰਡੇ ਦਾ ਨੈਸ਼ਨਲ ਰਿਕਾਰਡ ਅਤੇ ਆਪਣਾ ਦਰਜ ਕਰਵਾਇਆ ਨੈਸ਼ਨਲ ਅਵਾਰਡ 'ਚ ਨਾਮ। ਜ਼ਿਲ੍ਹਾ GURDASPUR ਦੇ ਪਿੰਡ ਪੈਰੋਵਾਲ ਵਿਖੇ ਸਥਿਤ ਇੱਕ ਪੋਲਟਰੀ ਫਾਰਮ 'ਚ ਰਹਿ ਰਹੀ ਮੁਰਗੀ ਨੇ ਦੋ ਸੌ ਬੱਤੀ ਗ੍ਰਾਮ ਦਾ ਅੰਡਾ ਦੇ ਕੇ ਨੈਸ਼ਨਲ ਅਵਾਰਡ ਹਾਸਲ ਕੀਤਾ। ਇਸ ਤੋਂ ਪਹਿਲਾਂ ਦੋ ਸੌ ਦਸ ਗ੍ਰਾਮ ਅੰਡੇ ਦਾ ਸੀ ਨੈਸ਼ਨਲ ਅਵਾਰਡ 'ਚ ਮਹਾਰਾਸ਼ਟਰ ਦਾ ਨਾਮ ਦਰਜ। ਹੁਣ ਜ਼ਿਲ੍ਹਾ GURDASPUR ਦੀ ਮੁਰਗੀ ਨੇ ਤੋੜਿਆ ਇਹ ਰਿਕਾਰਡ ਦੋ ਸੌ ਬੱਤੀ ਗ੍ਰਾਮ ਅੰਡੇ ਨਾਲ। ਪੋਲਟਰੀ ਫਾਰਮ ਦੇ ਮਾਲਕ ਗੁਰੂ ਨੌ ਨਿਹਾਲ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਜੀ ਵੱਲੋਂ ਪੰਜ ਸੌ ਮੁਰਗੀ ਤੋਂ ਸ਼ੁਰੂ ਕੀਤਾ ਗਿਆ ਸੀ ਇਹ ਪੋਲਟਰੀ ਫਾਰਮ। ਅੱਜ ਇਸ ਪੋਲਟਰੀ ਫਾਰਮ 'ਚ ਪੰਜਾਹ ਹਜ਼ਾਰ ਮੁਰਗੀਆਂ ਨੇ ਅਤੇ ਪੰਤਾਲੀ ਹਜ਼ਾਰ ਅੰਡਾ ਹਰ ਰੋਜ਼ ਮੁਰਗੀ ਦਿੰਦੀ ਹੈ, ਜੋ ਕਿ ਵੱਖ-ਵੱਖ ਇਲਾਕਿਆਂ 'ਚ ਸਾਡੇ ਵੱਲੋਂ ਖੁਦ ਵੇਚੇ ਜਾਂਦੇ ਨੇ।
ਅਸੀਂ ਜੀ ਸੁਖਜੀਤ ਪੋਲਟਰੀ ਫਾਰਮ ਪਾਰੋਵਾਲ ਤੋਂ ਜੀ। ਠੀਕ ਹੈ ਜੀ। ਆਹ ਸਾਡੀਆਂ ਮਸ਼ੀਨਾਂ ਵਾ ਜੀ, ਇੱਥੇ ਅਸੀਂ ਅਸੀਂ ਵੇਟ ਕਰਦੇ ਹਾਂ ਫੀਡ ਦਾ। ਇੱਥੋਂ ਆ ਐਲੀਵੇਟਰ ਚੁੱਕ ਕੇ ਗ੍ਰਾਈਂਡਰ 'ਚ ਪਾ ਦਿੰਦਾ ਵਾ, ਗ੍ਰਾਈਂਡਰ ਦੀ ਫੀਡ ਜਿਹੜੀ ਆ ਉਹ ਫਿਰ ਐਲੀਵੇਟਰ ਚੁੱਕ ਕੇ ਮਿਕਸਚਰ 'ਚ ਪਾ ਦਿੰਦਾ। ਠੀਕ ਹੈ ਜੀ। ਮਿਕਸਚਰ ਜਿਹੜਾ ਮਿਕਸ ਕਰ ਦਿੰਦਾ ਵਾ ਵਿਦ ਅਸੀਂ ਮਲਟੀ ਵਿਟਾਮਿਨਸ ਪਾ ਕੇ ਇਹਨੂੰ ਜੋ ਮਿਨਰਲਸ ਪੈਣੇ ਆ ਉਹ ਸਾਰਾ ਕੁਝ ਪਾ ਕੇ।
ਇਹਦੇ ਇਹਦੇ ਵਿੱਚ ਕੀ ਕੀ ਪੈਂਦਾ ਹੈ?
ਇਹਦੇ ਵਿੱਚ ਜੀ ਇਹ ਇੱਧਰ ਹੈਗੀ ਆ ਜੀ, ਆ ਗ੍ਰੇਨ ਲੱਗਾ ਹੋਇਆ, ਠੀਕ ਹੈ, ਗ੍ਰੇਨ ਪੈਂਦਾ ਵਾ। ਇੱਧਰ ਡੀਓਸੀ ਲੱਗੀ ਆ, ਰਾਈਸ ਬਰਾਨ, ਤੇ ਨੈਕਸਟ ਫਿਰ ਸੋਇਆ ਲੱਗਾ ਜੀ। ਠੀਕ ਹੈ। ਉਸ ਤੋਂ ਅੱਗੇ ਫਿਰ ਉਹ ਲੱਗੀ ਆ ਜੀਐਨਈ ਲੱਗੀ ਆ ਜੀ, ਤੇ ਨੈਕਸਟ ਫਿਰ ਇੱਧਰ ਪੱਥਰ ਪਾਊਡਰ ਲੱਗਾ ਬਸ। ਇਹ ਜੀ ਜਿਹੜਾ ਹੈਗਾ ਜੀ ਸੋਇਆ ਜੀ, ਉਹ ਪੈਂਦਾ ਜੀ ਇੱਕ ਕੁਇੰਟਲ ਤੀਹ ਕਿਲੋ ਪੈਂਦਾ, ਤੇ ਜਿਹੜੀ ਹੈਗੀ ਆ ਜੀਐਨਈ ਉਹ ਵੀ ਇੱਕ ਤੀਹ ਪੈਂਦੀ ਹੈ ਜੀ, ਇੱਕ ਕੁਇੰਟਲ ਤੀਹ ਕਿਲੋ, ਮਤਲਬ ਦਸ ਕੁਇੰਟਲ ਦੇ ਵਿੱਚ। ਤੇ ਸਾਢੇ ਪੰਜ ਕੁਇੰਟਲ ਜਿਹੜਾ ਉਹ ਗ੍ਰੇਨ ਪੈਂਦਾ ਹੈ, ਤੇ ਉਹਦੇ ਵਿੱਚ ਇੱਕ ਕੁਇੰਟਲ ਤੇ ਪੈਂਦਾ ਲਗਭਗ ਡੀਓਸੀ ਰਾਈਸ ਬਰਾਨ, ਤੇ ਬਾਕੀ ਪੱਥਰ ਪੈਂਦਾ ਜੀ ਇੱਕ, ਮਤਲਬ ਇੱਕ ਕੁਇੰਟਲ।
ਇਹ ਪੰਜਾਹ ਹਜ਼ਾਰ ਮੁਰਗੀ ਇੱਕ ਇੱਕ ਦਿਨ ਚ ਕਿੰਨੀ ਫੀਡ ਤਿਆਰ ਹੁੰਦੀ?
ਪੰਜਾਹ ਹਜ਼ਾਰ ਮੁਰਗੀ ਲਈ ਅਸੀਂ ਲਗਭਗ ਮਤਲਬ ਬਣਾਉਂਦੇ ਆ ਜੀ ਪਚਵੰਜਾ ਕੁਇੰਟਲ ਦੇ ਲੱਗ ਜਾਗੇ, ਪਚਵੰਜਾ ਸੱਠ ਕੁਇੰਟਲ।
ਇੱਕ ਮੁਰਗੀ ਨੂੰ ਕਿੰਨੀ ਪੈਂਦੀ?
ਇੱਕ ਸੌ ਦਸ ਗ੍ਰਾਮ ਦੇ ਲਾਗੇ, ਇੱਕ ਸੌ ਪੰਜ, ਇੱਕ ਸੌ ਦਸ।
ਇਹ ਡੇਲੀ ਬਣਦੀ?
ਡੇਲੀ ਬਣਦੀ ਹੈ ਜੀ।
ਤੁਸੀਂ ਇਹਨੂੰ ਵੀ ਬਾਹਰ ਸੇਲ ਕਰਦੇ ਹੋ ਫੀਡ ਨੂੰ ਵੀ ਕਿ ਆਪਣੇ
ਨਹੀਂ, ਬਸ ਆਪਣੇ ਜੋਗੀ, ਆਪਣੇ ਜੋਗੀ, ਆਪਣੇ ਬਰਡ ਨੂੰ ਪਾਉਣੀ ਹੈ ਜੀ।
ਆਪਣੇ ਲਈ?
ਹਾਂ ਜੀ, ਆਪਣੇ ਜੋਗੀ।
ਇੱਥੋਂ ਫਿਰ ਕਿਸ ਤਰ੍ਹਾਂ ਇਸ ਗਾਹ ਸਪਲਾਈ ਹੁੰਦੀ?
ਇਹ ਜੀ ਅੰਡਰਗਰਾਉਂਡ ਇੱਥੇ ਪਾਈਪ ਲੱਗਾ ਹੋਇਆ ਜੀ ਇਹਦੇ, ਉਹਨੂੰ ਅਸੀਂ ਔਗਰ ਆਨੇ ਆ। ਠੀਕ ਹੈ ਜੀ। ਆਹ ਥੱਲਿਓਂ ਦੀ, ਇਹਦੇ ਥੱਲਿਓਂ ਦੀ ਜਾਂਦੀ ਹੈ ਫੀਡ, ਬਾਹਰ ਆ ਜਾਂਦੀ ਹੈ ਜੀ, ਤੇ ਬਾਹਰ ਆ ਕੇ ਫਿਰ ਅਗਲੇ ਬੰਨੇ ਫਿਰ ਉਹਨੂੰ ਹਾਈਟ ਦੇ ਕੇ ਤੇ ਸਿੱਧਾ ਸ਼ੈੱਡਾਂ 'ਚ ਲੈ ਜਾਂਦੇ ਆ। ਠੀਕ ਹੈ ਜੀ। ਆਹ ਇੱਥੋਂ ਬਾਹਰ ਆ ਗਈ ਆ ਜੀ, ਫਿਰ ਇੱਥੋਂ ਅਸੀਂ ਹਾਈਟ ਦਿੱਤੀ ਆ ਫੀਡ ਨੂੰ, ਅੱਗੇ ਚਲੀ ਜਾਂਦੀ ਆ। ਅੱਗੇ ਜਾ ਕੇ ਫਿਰ ਹਾਂਜੀ, ਅੱਗੇ ਜ਼ੂਮ ਕਰ ਲਓ ਉਧਰ, ਉਹ ਪਾਈਪਾਂ ਰਾਹੀਂ ਜਾ ਕੇ ਸ਼ੈੱਡਾਂ 'ਚ ਚਲੀ ਜਾਂਦੀ ਆ।
ਉਹ ਪਾਪਾ ਪਾਈਪਾਂ ਰਾਹੀਂ ਜਾਂਦੀ?
ਪਹਿਲਾਂ ਜਿਹੜਾ ਆਂਡੇ ਦਾ ਜਿਹੜਾ ਰਿਕਾਰਡ, ਨੈਸ਼ਨਲ ਰਿਕਾਰਡ ਆ, ਤੇ ਉਹ ਹੈਗਾ ਜੀ ਦੋ ਸੌ ਦਸ ਗ੍ਰਾਮ ਦਾ ਮਹਾਰਾਸ਼ਟਰ ਦਾ। ਠੀਕ ਹੈ ਜੀ। ਤਾਂ ਹੁਣ ਸਾਡੀ ਮੁਰਗੀ ਨੇ, ਜਿਹੜੀ ਦੇਸੀ ਮੁਰਗੀ ਆ, ਉਹਨੇ ਆਂਡਾ ਦਿੱਤਾ ਵਾ, ਉਹਦਾ ਉਹਨੇ ਨੈਸ਼ਨਲ ਰਿਕਾਰਡ ਤੋੜ ਦਿੱਤਾ ਵਾ ਦੋ ਸੌ ਤੇਤੀ ਗ੍ਰਾਮ ਦਾ ਦੇ ਕੇ ਆਂਡਾ ਜੀ। ਇਹ ਆਹ ਦੇਖੋ ਜ਼ੀਰੋ ਆ ਜੀ।
ਤੇ ਆਹ ਆਂਡੇ ਦਾ weight ਜੇ, ਠੀਕ ਹੈ ਜੀ, ਦੋ ਸੌ ਬੱਤੀ ਤੇਤੀ ਗ੍ਰਾਮ ਦੇ ਲਾਗੇ ਚਾਗੇ ਇਹਦਾ weight ਹੈ ਜੀ। ਤੇ ਇਹ ਹੁਣ ਰਿਕਾਰਡ ਜੀ ਸਾਡਾ ਇੱਥੋਂ ਦਾ ਬਣ ਗਿਆ ਵਾ, GURDASPUR ਡਿਸਟ੍ਰਿਕਟ ਦਾ। ਦੇਸੀ ਮੁਰਗੀ ਦਾ ਆਂਡਾ ਜੀ ਇਹ, ਠੀਕ ਹੈ ਜੀ, ਇਹ ਦੇਸੀ ਮੁਰਗੀ ਦਾ ਆਂਡਾ ਜੀ।
ਹੂੰ
ਉਹ ਉਹ ਮਹਾਰਾਸ਼ਟਰ ਦਾ ਇੱਕ ਫਾਰਮਰ ਆ ਤੇ ਉਹ ਫਾਰਮਰ ਦਾ ਨਾਂ ਨਹੀਂ ਪਤਾ, ਬਟ ਉਹਦਾ ਦੋ ਸੌ ਦਸ ਗ੍ਰਾਮ ਦਾ ਰਿਕਾਰਡ ਹੈ ਜੀ। ਬਸ ਇਹ ਤੇ ਇਦਾਂ ਹੀ ਰੱਖਿਆ ਸੀ, ਇਹ ਉੱਨੀ ਫਰਵਰੀ ਨੂੰ ਦਿੱਤਾ ਆਂਡਾ ਤੇ ਇੰਨੇ ਦਿਨ ਹੋ ਗਿਆ। ਮੇਰੇ ਖਿਆਲ ਇਹਦਾ weight ਜਿਹੜਾ ਵਾ ਦੋ ਸੌ ਤੇ ਚਾਲੀ ਗ੍ਰਾਮ ਤੇ ਲਾਗੇ ਸੀ, ਜਿਹੜਾ ਵੀ ਹੁਣ ਲੂਜ਼ ਕਰ ਗਿਆ weight ਥੋੜਾ ਜਿਹਾ, ਮਤਲਬ ਟਾਈਮ ਜ਼ਿਆਦਾ ਹੋ ਗਿਆ। ਤੇ ਉਹ ਟਾਈਮ ਤੇ ਦੋ ਸੌ ਚਾਲੀ ਦੇ ਲਾਗੇ ਸੀ ਤੇ ਉਹ ਵੈਸੇ ਹੀ ਮਨ ਚ ਆਇਆ ਵੀ ਚੈੱਕ ਕਰੀਏ ਵੀ ਰਿਕਾਰਡ ਕੀ ਹੈਗਾ ਵਾ ਆਪਣੇ ਇੰਡੀਆ ਦਾ, ਤੇ ਜਿਹਨੂੰ ਵੇਖਿਆ ਉਹ ਦੋ ਸੌ ਦਸ ਗ੍ਰਾਮ ਦਾ ਰਿਕਾਰਡ ਸੀ, ਠੀਕ ਹੈ।
ਹਾਂ
ਤੇ ਅਸੀਂ ਤੋਲਿਆ, ਸਾਡਾ ਜਿਹੜਾ ਬੱਤੀ ਤੇਤੀ ਗ੍ਰਾਮ ਦਾ ਸੀ ਜੀ। ਸਾਡੇ ਕੋਲ ਪੰਜਾਹ ਹਜ਼ਾਰ ਮੁਰਗੀ ਹੈ ਜੀ ਲੇਇੰਗ ਜਿਹੜੀ ਆਂਡਾ ਦੇ ਰਹੀ ਆ। ਸਾਡੇ ਕੋਲ ਜੀ ਚਾਰ ਸ਼ੈੱਡ ਨੇ।
ਪੰਜਾਹ ਹਜ਼ਾਰ ਮੁਰਗੀ ਆਂਡੇ ਵਾਲੀ?
ਪੰਜਾਹ ਹਜ਼ਾਰ ਮੁਰਗੀ ਆਂਡੇ ਵਾਲੀ ਜੀ।
ਠੀਕ ਆ ਜੀ।
ਸਪਲਾਈ ਆਪਣੇ ਅਲੱਗ-ਅਲੱਗ ਏਰੀਏ ਦੇ, ਹਾਂਜੀ, ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਮਜੀਠਾ, ਅਜਨਾਲਾ, ਲੋਪੋ ਜਗਾਵੇਂ, ਕਲਾਨੌਰ, ਹਾਂਜੀ, ਇਉਂ ਵੀ GURDASPUR ਦੇ ਲਾਗੇ ਵੀ ਦੇ ਦਈਦਾ ਅੰਡਾ ਜੀ, ਬਟਾਲੇ ਦੇ ਲਾਗੇ ਵੀ, ਆਸੇ ਪਾਸੇ ਅਲੱਗ-ਅਲੱਗ ਕਸਬਿਆਂ 'ਚ।
ਖੁ- ਖੁਦ ਰਿਟੇਲ ਕਰ?
ਖੁਦ ਰਿਟੇਲ ਕਰਦੇ ਹਾਂ, ਰਿਟੇਲ ਆਂਡਾ ਸਾਡਾ ਜਾਂਦਾ।
ਤੇ ਇਹ ਫਿਰ ਜਿਹੜੀ ਇਨ- ਇਹਨਾਂ ਦੀ ਫੀਡ ਆ?
ਇਹਨਾਂ ਦੀ ਫੀਡ ਜੀ ਅਸੀਂ ਸੋਇਆ ਬੇਸ ਫੀਡ ਪਾ ਰਹੇ ਹਾਂ ਆਪਣੀ ਖੁਦ ਬਣਾ ਕੇ, ਠੀਕ ਹੈ ਜੀ। ਅਸੀਂ ਰੈਡੀਮੇਡ ਫੀਡ ਨਹੀਂ ਪਾਉਂਦੇ, ਮਤਲਬ ਆਪਣੇ ਫਾਰਮ 'ਚ ਹੀ ਫੀਡ ਤਿਆਰ ਹੁੰਦੀ ਆ ਤੇ ਹੈਲਥੀ ਫੀਡ ਆ।
ਅ- ਇਹ ਕਾਹਦੀ ਕਾਹਦੀ ਫੀਡ ਤਿਆਰ ਕਰਦੇ ਤੁਸੀਂ?
ਇਹ ਜੀ ਅਸੀਂ ਪਾ ਰਹੇ ਹਾਂ ਜੀ ਐਨ ਈ ਪਾ ਰਹੇ ਹਾਂ, ਸੋਇਆ ਪਾ ਰਹੇ ਹਾਂ ਜੀ, ਤੇ ਨਾਲ ਮੱਕੀ ਪਾ ਰਹੇ ਹਾਂ, ਬਾਜਰਾ ਤੇ ਥੋੜ੍ਹੀ ਜਿਹੀ ਕਣੀ ਪਾ ਰਹੇ ਹਾਂ, ਤੇ ਬਾਕੀ ਜਿਹੜੇ ਇੰਗਰੀਡੀਅੰਟਸ ਨੇ।
ਫੇਰ ਆਂਡਾ ਵਿਖਾਓ।
ਹਾਂਜੀ,
ਹਾਂ, ਇਹ ਕਹੋ ਵੀ ਆਹ ਆਂਡਾ ਹੁਣ ਦਿਖਾ ਦੋ, ਕਰ ਲਾ। ਹੂੰ, ਕਿਆ ਦਿਖਾ ਦਿਓ ਆਂਡਾ ਜੀ, ਆਂਡਾ ਜੀ ਆਹ ਜੀ ਦੋ ਸੌ।
ਅੰਡਾ ਮੈਨੂੰ ਦੇ ਦਿਓ।
ਆਹ ਵੇਖੋ ਜੀ, ਆਹ ਜੇ ਦੋ ਸੌ ਤੇ ਬੱਤੀ ਗ੍ਰਾਮ ਦਾ ਅੰਡਾ, ਠੀਕ ਹੈ ਜੀ, ਤੇ ਆਹ ਇਹਦਾ weight ਜੇ।
ਠੀਕ। ਕਿਹੜੇ ਸਾਲ
ਇਹ ਜੀ ਇਹ ਕੀਤਾ ਜੀ ਮੇਰੇ ਪਾਪਾ ਨੇ ਸ਼ੁਰੂ ਕੀਤਾ ਵਾ ਉੱਨੀ ਸੌ ਅੱਸੀ ਦੇ ਵਿੱਚ, ਠੀਕ ਹੈ ਜੀ। ਅਸੀਂ ਉਦੋਂ ਹੈਗੇ ਹਾਂ ਦਸਾਂ ਬਾਰਾਂ ਸਾਲਾਂ ਦੇ ਹਾਂ। ਸਭ ਤੋਂ ਪਹਿਲਾਂ ਪੰਜ ਸੌ ਚੂਚਾ ਪਾਇਆ ਜੀ, ਫਿਰ ਆਹਿਸਤਾ ਆਹਿਸਤਾ ਵਧਾਇਆ ਤੇ ਕਰਦਿਆਂ ਕਰਦਿਆਂ ਫਿਰ ਪੰਜਾਹ ਹਜ਼ਾਰ ਤੇ ਆ ਗਏ ਅਸੀਂ।
ਆਂਡੇ ਹੁੰਦੇ ਤੁਹਾਡੇ ਗਿਣਤੀ ਡੇਲੀ?
ਤੇ ਪੰਤਾਲੀ ਕੁ ਹਜ਼ਾਰ ਆਂਡਾ ਹੋ ਜਾਂਦਾ ਰੋਜ਼ ਦਾ ਜੀ।